ਉੱਚੀ ਬੋ- ਉ- ਉੱਚੀ ਬੋਲੋ ਬਾਈ ਜੀ, ਉੱਚੀ ਬੋਲੋ।
ਮੈਂ ਦੂਸਰੇ ਨੰਬਰ ਤੋਂ ਲਾਉਣਾ ਜੀ।
ਨਹੀਂ ਨਹੀਂ, ਸੁ- ਸੁਣਦਾ ਮੈਨੂੰ, ਦੱਸੋ ਕੀ ਗੱਲ ਹੈ।
ਸਾਡਾ ਇੱਕ ਪੇਸ਼ੈਂਟ ਹੈ ਜੀ, ਕੱਲ ਉਹਨਾਂ ਦੀ ਐਂਜੀਓਗ੍ਰਾਫੀ ਕਰਵਾਈ ਸੀ, ਬੀਪੀ ਨਹੀਂ ਵੱਲੋਂ ਆਉਂਦਾ ਸੀਗਾ।
ਅੱਛਾ।
ਤੇ ਉਹ ਐਂਜੀਓਗ੍ਰਾਫੀ ਵਾਲੇ ਕਹਿੰਦੇ ਵੀ ਇੱਕ ਸਟੰਟ ਪੈਣਗੇ ਦੋ ਜੀ, ਇੱਕ ਤਾਂ ਫੁੱਲ ਹੀ ਬੰਦ ਆ ਹੁਣ।
ਤੁਹਾਡੇ ਕੋਲੇ ਮੋ- ਮੋਦੀ ਵਾਲਾ ਕਾਰਡ ਹੈਗਾ ਪੰਜ ਲੱਖ ਵਾਲਾ?
ਸਰ, ਉਹ ਨਹੀਂ ਚੱਲਿਆ ਜੀ, ਬਣਿਆ।
ਬਈ ਉਹ ਚਲਾਉਣਾ ਤਾਂ ਮੈਨੇ ਹੈ ਨਾ ਪੀਜੀਆਈ 'ਚ। ਪੰਜਾਬ 'ਚ ਨਹੀਂ ਚੱਲਿਆ ਤਾਂ ਪੰਜਾਬ 'ਚ ਪੀਜੀਆਈ ਚਲਾਉਂਦੇ ਆ। ਤੁਸੀਂ ਚੰਡੀਗੜ੍ਹ ਸੀਡੀ ਲਿਆਓ ਜਿਹੜੀ ਐਂਜੀਓਗ੍ਰਾਫੀ ਕਰਾਈ ਹੈ, ਤੁਹਾਡੇ ਸਟੰਟ ਫ੍ਰੀ ਪਵਾ ਦਿੰਦੇ ਆ। ਪੰਜਾਬ 'ਚ ਨਹੀਂ ਚੱਲਦਾ ਤਾਂ ਪੀਜੀਆਈ ਤੇ ਚੱਲਦਾ ਵੀਰੇ।
ਠੀਕ ਹੈ ਜੀ, ਠੀਕ ਹੈ ਸਰ।
ਬੋਲੋ, ਕਦੋਂ ਕਦੋਂ ਫ੍ਰੀ ਪਵਾਵਾਂ ਤੁਹਾਡੇ?
ਤਾਂ ਸਰ, ਮੈਂ ਹੁਣੇ ਹੀ ਕਨਫਰਮ।
ਰਾਏ ਕਰਕੇ ਦੱਸੋ ਮੈਨੂੰ, ਕਿਹੜਾ ਪਿੰਡ ਆ ਤੁਹਾਡਾ?
ਬਠਿੰਡੇ ਜ਼ਿਲ੍ਹੇ 'ਚ ਗੰਗਾ ਬਲੂਕੀ ਪਿੰਡ ਹੈ ਜੀ।
ਪੰਜਾਬ 'ਚ ਕੋਈ ਕਾਰਡ ਨਹੀਂ ਚੱਲਦਾ, ਕੋਈ ਸਰਕਾਰਾਂ ਮਦਦ ਨਹੀਂ ਕਰਦੀਆਂ। ਪੀਜੀਆਈ ਸਟੰਟ ਪੈਂਦੇ ਨੇ, ਕਾਰਡ ਚੱਲਦਾ ਹੈ।
Okay sir.